ਮੈਂ ਇੰਨਾ ਕੁ ਪਰੇਸ਼ਾਨ ਆ ਚੁੱਕਿਆ ਲੋਕਾਂ ਦੇ ਫੋਨਾਂ ਤੋਂ ਜਾਂ ਲੋਕਾਂ ਤੋਂ, ਸਾਡੀ ਮੱਝ ਦੁੱਧ ਨਹੀਂ ਦਿੰਦੀ, ਸਾਡਾ ਆਹ ਨਹੀਂ ਹੋ ਰਿਹਾ, ਸਾਡੇ ਆਹ ਨਹੀਂ ਹੋ ਰਿਹਾ, ਵੀ ਮੇਰੇ ਕੋਲੇ ਕੁਛ ਨਹੀਂ ਹੈਗਾ ਭਰਾਵੋ, ਤੁਸੀਂ ਆਉਣਾ ਆਓ, ਨਹੀਂ ਆਉਣਾ ਨਾ ਆਓ।
ਹੂੰ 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 ਹੂੰ
ਦੇਖੋ, ਇਹ ਤਾਂ ਕੋਈ ਨਹੀਂ ਕਹੂਗਾ ਨਾ, ਜੇ ਮੇਰਾ ਬਿਜ਼ਨਸ ਹੋਊਗਾ ਤਾਂ ਉਹ ਬੰਦਾ ਕਹੂਗਾ ਕਸਟਮਰ ਆਉਣ।
ਹੂੰ
ਮੈਂ ਤੁਹਾਡੇ ਚੈਨਲ ਦੇ ਥਰੂ ਕਹਿੰਦਾ ਵੀ ਮੇਰੇ ਕੋਲ ਕੋਈ ਨਾ ਆਓ। ਉਹ ਇੱਕ ਫੀਲਿੰਗ ਲੈਣੀ ਹੁੰਦੀ ਹੈ ਰੱਬ ਵਾਲੀ, ਉਹ ਜਿਹੜੇ ਬਾਬੇ ਲੈਂਦੇ ਆ ਬਈ ਆਹ ਚੇਲਾ ਆ ਗਿਆ ਇਹਨੂੰ ਆਹ ਲੱਤ ਫੜਾ ਤੀ, ਆਹ ਚੇਲਾ ਆ ਗਿਆ ਇਹਨੂੰ ਆਹ ਬਾਂਹ ਫੜਾ ਤੀ।
ਹੂੰ ਹੂੰ। ਕਈ ਲੱਤਾਂ ਫੜਨ ਨੂੰ ਵੀ ਚੇਲੇ ਕਾਹਲੇ ਬਹੁਤ। ਮੈਂ ਤੁਹਾਡਾ ਜਿਹੜਾ ਰੂਪ ਦੇਖ ਰਿਹਾ ਵੀ ਉਹ ਤੁਸੀਂ ਮਤਲਬ ਆਮ ਲੋਕਾਂ ਨੇ ਕਹਿਣਾ ਵੀ ਬਾਬਾ ਜੀ ਬੜੇ ਮਾਡਰਨ ਨੇ, ਇਹ ਫਿਰ ਕੀ ਹੈ?
ਜੀ ਜੀ
ਮਤਲਬ ਜਿਹੜਾ ਤੁਹਾਡਾ ਗੈਟਅਪ ਤੁਸੀਂ ਰੱਖਿਆ, ਮਤਲਬ ਤੁਸੀਂ ਟੋਪੀ ਵੀ ਲੈਂਦੇ ਹੋ, ਕਦੇ ਦੇਖਦਾ ਮੈਂ ਤੁਹਾਨੂੰ, ਬੜੀ ਯੰਗ ਲੁੱਕ ਹੈ।
ਜੀ ਜੀ। ਮੈਂ ਤਾਂ ਪੈਂਟ ਸ਼ਰਟ ਵੀ ਪਾਉਣਾ ਜੀ, ਮੈਂ ਜੀਨ ਵੀ ਪਾਉਣਾ ਜੀ, ਮੈਂ ਕੁੜਤਾ ਪਜਾਮਾ ਵੀ ਪਾਉਣਾ ਜੀ।
ਠੀਕ ਹੈ।
ਮੈਂ ਜਿਵੇਂ ਆਮ ਲੋਕ ਰਹਿੰਦੇ ਆ ਨਾ, ਉਵੇਂ ਹੀ ਮੈਂ ਰਹਿੰਦਾ।
ਅੱਛਾ, ਉਹ ਨਹੀਂ ਕਰਦੇ ਵੀ ਜਿਹੜਾ।
ਨਹੀਂ ਜੀ, ਉਹ ਕਾਹਦੇ ਲਈ ਕਰਨਾ ਜੀ? ਉਹ ਤਾਂ ਫਿਰ ਦਿਖਾਵਾ ਹੋ ਗਿਆ ਨਾ ਵੀ ਮੈਂ ਬਾਬਾ, ਮੈਨੂੰ ਦੇਖੋ, ਮੈਨੂੰ ਪੁੱਛੋ।
ਹੂੰ
ਮੈਂ ਤਾਂ ਤੁਹਾਡੇ ਚੈਨਲ ਦੇ ਥਰੂ ਇਹ ਕਹਿਣਾ ਚਾਹੁੰਦਾ ਵਾਂ, ਜਿੰਨੇ ਵੀ ਲੋਕ ਜਾਂ ਜਿੰਨੀ ਵੀ ਸੰਗਤ ਇੱਥੇ ਮੇਰੇ ਕੋਲ ਆਉਂਦੀ ਆ ਜਾਂ ਆਉਣਾ ਚਾਹੁੰਦੀ ਆ, ਇੱਕ ਤਾਂ ਲੋਕ ਦਿਖਾਵੇ ਵਾਲਾ ਕੰਮ ਨਹੀਂ ਹੋਣਾ ਕਦੇ ਵੀ।
ਹੂੰ
ਉਹ ਨਾ ਇਹ ਨਾ ਸੋਚਣ ਵੀ ਮੈਂ ਕਦੇ ਉਹ ਸਾਈਂ ਜੀ ਲਿਖਾਊਂਗਾ ਜਾਂ ਕੁਛ ਹੋਰ ਲਿਖਾਊਂਗਾ, ਨਾਂ ਦੇ ਮੂਹਰੇ ਵੀ ਲਿਖਾ ਕੇ ਮੈਨੂੰ ਇਹ ਕਹੋ, ਉਹ ਤਾਂ ਹੋਣਾ ਨਹੀਂ ਕੰਮ।
ਹੂੰ ਹੂੰ ਹੂੰ। ਠੀਕ ਹੈ।
ਨੰਬਰ 2 ਦੇ ਉੱਪਰ ਵੀ ਮੈਂ ਤੁਹਾਨੂੰ ਸੱਚੀ ਇਹ ਗੱਲ ਦੱਸ ਰਿਹਾ ਵੀ ਮੈਂ ਇੰਨਾ ਕੁ ਪਰੇਸ਼ਾਨ ਆ ਚੁੱਕਿਆ ਲੋਕਾਂ ਦੇ ਫੋਨਾਂ ਤੋਂ ਜਾਂ ਲੋਕਾਂ ਤੋਂ, ਸਾਡੀ ਮੱਝ ਦੁੱਧ ਨਹੀਂ ਦਿੰਦੀ, ਸਾਡਾ ਆਹ ਨਹੀਂ ਹੋ ਰਿਹਾ, ਸਾਡੇ ਆਹ ਨਹੀਂ ਹੋ ਰਿਹਾ, ਵੀ ਮੇਰੇ ਕੋਲੇ ਕੁਛ ਨਹੀਂ ਹੈਗਾ ਭਰਾਵੋ, ਤੁਸੀਂ ਆਉਣਾ ਆਓ, ਨਹੀਂ ਆਉਣਾ ਨਾ ਆਓ।
ਹੂੰ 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 ਹੂੰ
ਦੇਖੋ, ਇਹ ਤਾਂ ਕੋਈ ਨਹੀਂ ਕਹੂਗਾ ਨਾ, ਜੇ ਮੇਰਾ ਬਿਜ਼ਨਸ ਹੋਊਗਾ ਤਾਂ ਉਹ ਬੰਦਾ ਕਹੂਗਾ ਕਸਟਮਰ ਆਉਣ।
ਹੂੰ ਹੂੰ ਹੂੰ।
ਮੈਂ ਤੁਹਾਡੇ ਚੈਨਲ ਦੇ ਥਰੂ ਕਹਿੰਦਾ ਵੀ ਮੇਰੇ ਕੋਲ ਕੋਈ ਨਾ ਆਓ, ਇਦੋਂ ਵੱਡਾ ਤਾਂ ਕੁਛ ਹੋ ਨਹੀਂ ਸਕਦਾ।
ਠੀਕ ਹੈ। ਹੂੰ
ਜੇ ਤੁਹਾਨੂੰ ਲੱਗਦਾ ਵਾ ਵੀ ਉੱਥੇ ਜਾ ਕੇ ਉਸ ਸਥਾਨ ਦੇ ਉੱਤੇ ਮੱਥਾ ਟੇਕਣਾ ਕੰਮ ਹੁੰਦਾ, ਤੁਸੀਂ ਸਾਰੇ ਜਣੇ ਆਓ, ਸਥਾਨ 'ਤੇ ਮੱਥਾ ਟੇਕੋ। ਬਹੁਤ ਮਸ਼ਹੂਰ ਮੇਲਾ ਛਪਾਰ ਦਾ, ਬਹੁਤ ਵੱਡਾ ਦਰਬਾਰ ਆ ਬਾਬਾ ਜੀ ਦਾ।
ਹੂੰ।
ਆਇਆਂ ਨੂੰ ਮੈਂ ਰੋਟੀ ਪਾਣੀ ਵੀ ਖਵਾਊਂਗਾ ਜਿੰਨੇ ਜੋਗਾ ਹੈਗਾ।
ਠੀਕ ਹੈ।
ਪਰ ਜੇ ਤੁਸੀਂ ਕਹੋ ਵੀ ਮੈਨੂੰ ਫੋਨ ਕਰਕੇ ਜਾਂ ਮੈਨੂੰ ਮਿਲ ਮਿਲ ਕੇ ਸਾਡਾ ਆਹ ਕਰੋ, ਆਹ ਕਰੋ, ਆਹ ਕਰੋ, ਮੇਰੇ ਹੱਥ 'ਚ ਕੁਛ ਨਹੀਂ ਹੈਗਾ
ਨਹੀਂ, ਕਈ ਕਈ ਨਾ ਕਈ ਕਈ ਬਾਬਿਆਂ ਨੂੰ ਆਦਤ ਹੁੰਦੀ ਹੈ ਵੀ ਉਹ ਗੋਡੇ ਬਹੁਤ ਘਟਾਉਂਦੇ ਨੇ।
ਜੀ।
ਮੈਂ ਇੱਕ ਬਾਬੇ ਨੂੰ ਪੁੱਛਿਆ ਤੇ ਮੈਂ ਕਿਹਾ ਬਾਬਾ ਜੀ ਇਹ ਕਿਉਂ? ਕਹਿੰਦਾ ਯਾਰ ਅਸੀਂ ਨਾ ਵੱਡੀਆਂ ਵੱਡੀਆਂ ਚੀਜ਼ਾਂ ਦਾ ਸਾਹਮਣਾ ਕਰਨਾ ਹੁੰਦਾ, ਸਾਡੇ ਗੋਡੇ ਥੱਕ ਜਾਂਦੇ ਆ, ਵੀ ਅੱਗੋਂ ਕਈ ਵਾਰੀ ਭੂਤ ਤਕੜੀ ਟੱਕਰ ਜਾਂਦੀ ਹੈ।
ਦੇਖੋ, ਮੈਂ ਤੁਹਾਨੂੰ ਦੱਸਦਾ ਵਾਂ, ਜਿਹੜੇ ਲੱਤ ਘਟਾਉਣ, ਮੇਰੀਆਂ ਵੀ ਘੁੱਟ ਦਿੰਦੇ ਕਈ ਵਾਰੀ। ਜਦੋਂ ਤੁਹਾਡੀ ਸਿਟਿੰਗ ਜ਼ਿਆਦਾ ਹੋ ਜਾਂਦੀ ਆ, ਤੁਸੀਂ ਬੈਠੇ ਰਹਿੰਦੇ ਹੋ 20 20 22 22 ਘੰਟੇ, ਸੰਗਤ ਹੁੰਦੀ ਆ, ਸੰਗਤ ਨਾਲ ਪਿਆਰ ਹੀ ਹੁੰਦਾ ਬੰਦੇ ਦਾ।
ਠੀਕ ਹੈ। ਹੂੰ। ਠੀਕ ਹੈ।
ਹੁਣ ਪੁੱਠੇ ਰਾਹ ਪਾਉਣਾ, ਸਿੱਧੇ ਰਾਹ ਪਾਉਣਾ, ਉਹ ਤਾਂ ਸਾਧ ਦੇ ਹੱਥ 'ਚ ਹੁੰਦਾ।
ਹੂੰ।
ਜਦੋਂ ਤੁਸੀਂ ਬੈਠੇ ਰਹਿੰਦੇ ਹੋ ਨਾ ਵੀ ਮੈਨੂੰ ਬੈਠੇ ਨੂੰ 14 ਘੰਟੇ ਹੋ ਗਏ, ਤੁਹਾਡੀ ਲੱਤਾਂ ਆਕੜ ਜਾਂਦੀਆਂ।
ਜੀ।
ਮੈਂ ਬੰਦਾ ਹੀ ਆ, ਮੈਂ ਰੱਬ ਥੋੜ੍ਹਾ, 10 ਉਂਗਲਾਂ ਹੀ ਮੇਰੇ, 10 ਤੁਹਾਡੇ ਆ।
ਹੂੰ ਹੂੰ
ਉਹ ਇੱਕ ਫੀਲਿੰਗ ਲੈਣੀ ਹੁੰਦੀ ਆ ਰੱਬ ਵਾਲੀ, ਉਹ ਜਿਹੜੇ ਬਾਬੇ ਲੈਂਦੇ ਆ ਬਈ ਆਹ ਚੇਲਾ ਆ ਗਿਆ ਇਹਨੂੰ ਆਹ ਲੱਤ ਫੜਾ ਤੀ, ਆਹ ਚੇਲਾ ਆ ਗਿਆ ਇਹਨੂੰ ਆਹ ਬਾਂਹ ਫੜਾ ਤੀ।
ਹੂੰ ਹੂੰ ਹੂੰ। ਕਈ ਲੱਤਾਂ ਫੜਨ ਨੂੰ ਵੀ ਚੇਲੇ ਕਾਹਲੇ ਬਹੁਤ ਹੁੰਦੇ ਆ।
ਹਾਂ, ਉਹ ਉਹਨਾਂ ਨੂੰ ਐਵੇਂ ਹੁੰਦਾ ਵੀ ਇਹ ਘੁੱਟੇ ਤੇ ਸ਼ਾਇਦ ਕੁਛ ਜਲਦੀ ਮਿਲ ਜਾਵੇ। ਉਹ ਕਹਿੰਦੇ ਆਹ ਕੈਨੇਡਾ ਵਾਲੀ ਲੱਤ ਆ, ਆਹ ਅਮਰੀਕਾ ਵਾਲੀ ਲੱਤ ਆ, ਹੈ ਨਾ, ਤੂੰ ਘੁੱਟ ਕਿਹੜੀ ਘੁੱਟਣੀ ਆ, ਉੱਥੇ ਤਾਂ ਤੇਰਾ ਵੀਜ਼ਾ ਲਾ ਦਿੰਦੇ ਆ।
ਹੂੰ। ਠੀਕ ਹੈ। ਹੂੰ।
ਸ਼ਾਇਦ ਬਾਬੇ ਦਾ ਆਪਦਾ ਨਾਂ ਲੱਗਿਆ ਹੋਵੇ।
ਠੀਕ ਹੈ। ਨਹੀਂ ਪਰ ਮੈਂ ਤੁਹਾਡੀਆਂ ਤੁਸੀਂ ਦੇਖਦਾ ਤੁਸੀਂ ਸੋਸ਼ਲ ਮੀਡੀਆ ਤੇ ਵੀ ਹੋ, ਬਾਬਿਆਂ ਨੂੰ ਕੀ ਲੋੜ ਪੈ ਗਈ ਸੋਸ਼ਲ ਮੀਡੀਆ ਤੇ ਆਉਣ ਦੀ?
ਜੀ ਹਾਂਜੀ, ਹੁਣ ਮੈਂ ਤੁਹਾਨੂੰ ਦੱਸਦਾ ਸੋਸ਼ਲ ਮੀਡੀਆ 'ਤੇ ਕੀ ਹੁੰਦਾ ਜੀ।
ਜਦੋਂ ਅਸੀਂ ਦਰਬਾਰ ਦੇ ਵਿੱਚ ਸੇਵਾ ਕਰਦੇ ਹਾਂ ਜਾਂ ਕੋਈ ਵਿਆਹਾਂ ਦੇ ਕੰਮ ਕਰਦੇ ਹਾਂ, ਕੋਈ ਚੰਗਾ ਮਾੜਾ ਜਿੰਨੇ ਵੀ ਚੰਗੇ ਕੰਮ ਹੁੰਦੇ ਨੇ, ਉਹਦੇ ਵਿੱਚ ਨਾ ਜਿਹੜਾ ਹੁਣ ਮੀਡੀਆ, ਹੁਣ ਹਰੇਕ ਦੇ ਕੋਲੇ ਫੋਨ ਆ, ਉਹ ਤੁਹਾਡੀਆਂ ਵੀਡੀਓ ਬਣ ਜਾਂਦੀਆਂ ਨੇ, ਉਹ ਮੀਡੀਆ ਤੇ ਪੈਣ ਲੱਗ ਜਾਂਦੀਆਂ ਨੇ।
ਜੀ। ਨਹੀਂ, ਪਰ ਤੁਸੀਂ ਕਲਾਕਾਰਾਂ ਨਾਲ ਬਾਹਲੀਆਂ ਪਾਉਣੇ ਆ, ਲੋਕਾਂ ਨੂੰ ਲੱਗਣਾ ਵੀ ਸ਼ਾਇਦ।
ਕਲਾਕਾਰ ਮੇਰੀ ਕੰਪਨੀ ਹੈ ਜੀ, ਮੇਰੀ ਕੰਪਨੀ ਹੈ, ਤੇ ਮੈਂ ਤੁਹਾਨੂੰ ਦੱਸਿਆ ਵਾ ਵੀ ਇਹ ਕੰਮ ਤੋਂ ਪਹਿਲਾਂ ਮੈਂ ਐਜ਼ ਏ ਡਾਇਰੈਕਟਰ ਸੀਗਾ।
ਠੀਕ ਹੈ। ਠੀਕ ਹੈ।
ਇਹ ਕਲਾਕਾਰ ਮੈਨੂੰ ਹੁਣ ਨਹੀਂ ਜਾਣਨ ਲੱਗੇ।
ਠੀਕ ਹੈ।
ਕਲਾਕਾਰ ਤਾਂ ਮੇਰੇ ਨਾਲ 2000 ਸਾਲ ਦੇ ਜੁੜੇ ਹੋਏ ਨੇ, ਤੁਸੀਂ ਲਾ ਲਓ 24 ਸਾਲ ਹੋ ਗਏ, ਉਦੋਂ ਦਾ ਮੇਰਾ ਪਿਆਰ ਆ।
ਠੀਕ ਹੈ। ਠੀਕ। ਠੀਕ ਹੈ।
ਹੁਣ ਮੰਨ ਕੇ ਚੱਲੋ ਕੋਈ ਕਲਾਕਾਰ ਆਇਆ, ਕਿਸੇ ਨੇ ਆਪਦੇ ਪੇਜ ਤੇ ਵੀਡੀਓ ਪਾਤੀ ਜਾਂ ਕਿਸੇ ਮੁੰਡੇ ਨੇ ਪਾਤੀ ਵੀਡੀਓ, ਉਹ ਵਾਇਰਲ ਹੋ ਜਾਂਦੀ ਆ।
ਜੀ। ਠੀਕ ਹੈ।
ਉਹਦੇ ਨਾਲ ਲੱਗਦਾ ਵੀ ਮੈਂ ਸਿੰਗਰਾਂ ਨਾਲ ਜ਼ਿਆਦਾ ਰਹਿਣਾ ਜਾਂ ਸਿੰਗਰ ਮੇਰੇ ਕੋਲ ਜ਼ਿਆਦਾ ਆਉਂਦੇ ਆ।
ਹੂੰ।
ਸਿੰਗਰਾਂ ਨਾਲ ਮੇਰਾ ਕੋਈ ਪਿਆਰ ਗੁਰੂ ਚੇਲੇ ਵਾਲਾ ਨਹੀਂ, ਵੀ ਉਹਨਾਂ ਨੂੰ ਲੱਗਦਾ ਵੀ ਇਹ ਬਾਬਾ ਜੀ ਨੇ ਤੇ ਅਸੀਂ ਇਹਨਾਂ ਦੇ ਚੇਲੇ ਆ, ਇੱਦਾਂ ਦਾ ਕੋਈ ਪਿਆਰ ਨਹੀਂ।
ਠੀਕ ਹੈ। ਹੂੰ। ਹੂੰ। ਹੂੰ।
ਸਾਡਾ ਬਿਜ਼ਨਸ ਆ, ਮੇਰੀ ਕੰਪਨੀ ਆ, ਉਹਨਾਂ ਨੇ ਮੇਰੇ ਤੋਂ ਗਾਣੇ ਕਰਾਉਣੇ ਹੁੰਦੇ ਆ, ਮੈਂ ਉਹਨਾਂ ਦੇ ਗਾਣੇ ਕਰਨੇ ਹੁੰਦੇ।
ਨਹੀਂ, ਕਈ ਵਾਰੀ ਇਹ ਵੀ ਨਹੀਂ ਹੈਗਾ ਵੀ ਕੋਈ ਡਰ ਚ ਫੋਨ, ਜੇ ਕਿਸੇ ਨੂੰ ਤੁਸੀਂ ਵੈਸੇ ਫੋਨ ਲਾ ਲਿਆ ਤਾਂ ਮਤਲਬ ਕਿ ਮਤਲਬ ਇੱਕ ਪਿਆਰ ਦੇ ਨਾਲ ਕਹਿੰਦੇ ਹੋ, ਜੇ ਕੋਈ ਮੰਨਦਾ ਜਾਂ ਨਹੀਂ ਮੰਨਦਾ, ਉਹਦੀ ਮਨ ਦੀ ਇੱਛਾ ਹੁੰਦੀ ਹੈ ਕਲਾਕਾਰ ਦੀ, ਕਿ ਉਹਦੇ ਵਿੱਚ ਫਿਰ ਬਾਬੇ ਵਾਲਾ ਵੀ ਦਿਖਾਉਂਦੇ ਹੋ ਰੁਤਬਾ?
ਨਾ ਜੀ ਨਾ, ਨਾ, ਤੁਸੀਂ ਕਿਸੇ ਵੀ ਸਿੰਗਰ ਤੋਂ ਪਤਾ ਕਰ ਸਕਦੇ ਹੋ, ਉਹ ਤੁਹਾਨੂੰ ਕਹਿਣਗੇ ਉਹਨਾਂ ਨੇ ਗੱਲ ਹੀ ਨਹੀਂ ਕਰੀ ਇੱਦਾਂ ਦੀ।
ਹੂੰ। ਹਾਂ।
ਮੇਰਾ ਉਹ ਮਤਲਬ ਬਾਬੇ ਵਾਲਾ ਤਾਂ ਹੈ ਹੀ ਨਹੀਂ ਨਾ। ਹੁਣ ਤੁਹਾਡੇ ਨਾਲ ਮੈਂ ਇੰਟਰਵਿਊ ਕਰ ਰਿਹਾ, ਤੁਹਾਨੂੰ ਫੀਲਿੰਗ ਤਾਂ ਆਊਗੀ ਨਾ ਮੇਰੇ ਚੋਂ ਇੱਕ ਅੱਧਾ ਪਰਸੈਂਟ ਵੀ ਬਾਬੇ ਵਾਲੀ ਫੀਲਿੰਗ ਆ ਰਹੀ ਹੈ, ਹਨਾ।
ਹਾਂ। ਹਾਂ, ਬਿਲਕੁਲ।
ਉੱਦਾਂ ਦਾ ਕੁਝ ਨਹੀਂ ਹੈਗਾ। ਬਾਬਾ ਵੀ ਲੋਕ ਹੀ ਬਣਾਉਂਦੇ ਆ ਬਾਬਾ।
ਉਹ ਤਾਂ ਐਂ ਵੀ ਕਹਿ ਦਿੰਦੇ ਆ ਵੀ ਇੱਕ ਮਿੰਟ 'ਚ ਧਰਤੀ ਪਾੜ ਦਾਂਗੇ ਇਦਾਂ।
ਉਹ ਬਹੁਤ ਕੁਝ ਕਹਿੰਦੇ ਆ ਜੀ। ਮੈਂ ਕਹਿੰਦਾ ਧਰਤੀ ਤੋਂ ਉਹਨੂੰ ਕਹੇ ਇੱਕ ਮਿੰਟ 'ਚ ਨਲਕਾ ਲਾ ਕੇ ਦਿਖਾ ਦੇ, ਕੋਈ ਟੂਟੀ ਪੱਟ ਦੇ, ਚੱਲ ਇੱਕ ਮਿੰਟ 'ਚ ਐਵੇਂ ਕਰਕੇ ਤੇ ਪੱਟ ਜਾਂਦੀ ਆ।
ਬਾ ਉਹ ਇੱਕ
ਉਹ ਇਹ ਝੂਠ ਆ। ਦੇਖੋ, ਜਿਹੜਾ ਝੂਠ ਆ ਉਹ ਹਮੇਸ਼ਾ ਝੂਠ ਰਹਿਣਾ, ਜਿਹੜਾ ਸੱਚ ਆ ਉਹ ਹਮੇਸ਼ਾ ਸੱਚ ਰਹਿਣਾ।
ਠੀਕ ਹੈ।
ਜਿਹੜਾ ਬੰਦਾ ਸੱਚ ਦੇ ਮਗਰ ਚੱਲੂਗਾ ਨਾ, ਰੱਬ ਨੇ ਉਹਦੀ ਅੱਜ ਵੀ ਬਾਂਹ ਫੜਨੀ ਹੈ ਤੇ ਕੱਲ੍ਹ ਨੂੰ ਵੀ ਫੜਨੀ ਹੈ।